ਹਰ ਜਪਿਆ ਮਨ ਆਨੰਦ, ਵਡਭਾਗੀ ਹਰ।
ਭਾਈ ਭੋਗ ਪਾਉਣਾ ਸ਼ੁਰੂ ਹੈ। ਸਾਰੀਆਂ ਸੰਗਤਾਂ ਨੂੰ ਮਾਈ ਭਾਈ ਨੂੰ ਬੇਨਤੀ ਹੈ, ਭੋਗ ਦੇ ਸਮੇਂ ਪਹੁੰਚ ਕੇ ਹਾਜ਼ਰੀ ਲਗਾਓ, ਰੌਣਕਾਂ ਵਧਾਓ, ਸੇਵਾ ਕਰੋ, ਸਿਮਰਨ ਕਰੋ। ਗੁਰੂ ਮਹਾਰਾਜ ਦੀ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾਓ। ਵਾਹਿਗੁਰੂ।
ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ, ਕਾਕਾ ਅਗਨਦੀਪ ਸਿੰਘ ਦੀ ਖੁਸ਼ੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਮਹਾਰਾਜ ਕਹਿੰਦੇ, ਇਸ ਵਾਸਤੇ ਅਹੰਕਾਰ ਸਾਨੂੰ ਛੱਡਣਾ ਪੈਣਾ ਹੈ ਤੇ ਮਨ ਦੇ ਵੱਟੇ ਨਹੀਂ ਹੈ। ਬੜੇ ਥਾਂ ਗਏ ਆ, ਪਰ ਹੁਣ ਆ ਉਮਰ ਦੇ ਵਿੱਚ ਸਤਿਗੁਰੂ ਮਹਾਰਾਜ।
ਗੁਰੂ ਪਰਗਟ ਆਏ ਨਾਰਾਇਣ ਸੇਵ ਨਾਰਾਇਣ ਮਨ ਮਾਹੀ ਆਧਾਰ ਨਾਰਾਇਣ।
ਰਹੇ ਕੰਚਨ ਪ੍ਰਗਟਾਈ ਭਟ ਨਗਰ ਪ੍ਰਭ ਆਪਣਾ ਆਏ ਤਿਸ ਕਹਿ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀਆ ਕਿਸੇ ਨ ਦੇਹੀ ਬੰਨ। ਨਾਨਕ ਮੋਤੀ ਨਾਮ ਪ੍ਰਭ ਉਣ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ ਵਿਚਰ ਗੁਰਵਨ। ਸਾਧੂ ਸੰਗ ਪਰਾਬਤੇ ਨਾਨਕ ਰੰਗ ਮਾਨਨ। ਹਰ ਰੂਪ ਰੰਗੀਲਾ ਦਿਸ ਬਣੀ ਦਿਸ ਕੇ ਭਾਗ ਮਥਨ। ਆਸਾੜ ਤਪੰਦਾ ਤਿਸ ਲੱਗੈ ਹਰਸ ਦੁਐ ਭਾਇ ਬਗੂਟੀਐ ਗਲ ਪਈਐ ਜਮ ਕੀ ਫਾਸ। ਦੇਹਾ ਬੀਜੈ ਸੋ ਲੁਣੈ ਮੱਥੈ ਜੋ ਲਖਿਆਸ। ਰੈਣ ਬਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਜਨ ਕਉ ਸਾਧੂ ਭੇਟੀਐ ਸੈ ਦਰਗਹਿ ਸਾਵਨ ਸਰ ਸੇ ਬਾਮਣੀ ਚਰਨ ਕਮਲ ਸਾਂ ਪਿਆਰੇ ਮੰਦਰ।
ਲੋ ਵਾਹਿਗੁਰੂ ਜੀ।